ਬਾਬਾ ਜੀ, ਕੀ ਨਾਮ ਹੈ ਜੀ ਤੁਹਾਡਾ?
ਭੀਮ ਸਿੰਘ।
ਜੀ, ਕੀ ਕਹਿਣਾ ਚਾਹੋਗੇ ਬਾਬਾ, ਇੱਕ ਮੰਦਭਾਗੀ ਘਟਨਾ ਤੁਹਾਡੇ ਪਿੰਡ ਦੀ ਸਾਹਮਣੇ ਆਈ ਹੈ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਹੈ, ਇੱਕ ਅ, ਗੁਰਸਿੱਖ ਬਜ਼ੁਰਗ ਦੀ ਕੁੱਟਮਾਰ ਕੀਤੀ ਜਾਂਦੀ ਹੈ, ਨਿਹੰਗ ਬਾ- ਬਾਣੇ ਚ ਆਉਂਦੇ ਨੇ ਬਾਬੇ।
ਉਹ ਬਲੌਡੂ ਬੰਦੇ ਨੇ ਜੀ, ਆ ਕੇ ਬੰਦਾ ਢਾਹ ਲਿਆ ਉਹਨਾਂ ਨੇ ਪਹਿਲਾਂ, ਉਹਦੇ ਥੱਪੜ ਲਾਏ ਨੇ ਬਹੁਤ ਜ਼ਿਆਦਾ।
ਹੂੰ
ਅਸੀਂ ਮੈਂ ਜਾ ਕੇ ਕਹਿਣ ਲੱਗਾ, ਭਾਈ ਇਹਨੂੰ ਕਾਹਤੋਂ ਕੁੱਟਦੇ ਹੋ, ਕੋਈ ਕੰਮ ਦਿਓ, ਪੈਸੇ ਲਾਓਗੇ ਤੇ ਕੰਮ ਤੇ ਲਾਓ, ਜੇ ਗਰੀਬ ਆਦਮੀ ਬੱਚੇ ਪਾਲਦਾ ਹੈ।
ਹੂੰ
ਇਹਨੂੰ ਆ ਕੇ ਤੁਸੀਂ ਢਾਹ ਲਿਆ, ਥੱਪੜ ਮਾਰਨ ਲੱਗੇ, ਤੁਹਾਡੇ ਕੰਮ ਹੈਗਾ ਇਹ?
ਹੂੰ
ਉਹ ਮੇਰੇ ਗੱਲ ਪੈ ਗਏ। ਮੈਂ ਕਿਹਾ, ਮੈਂ ਬੋਲਦਾ ਜਾ ਕੇ ਗੁਰਦੁਆਰੇ ਜਿਹੜੇ ਚ ਹਾਂ ਇਹ ਮੁੱਖ ਸੇਵਾ।
ਤੁਸੀਂ ਮੁੱਖ ਸੇਵਾਦਾਰ ਹੋ ਜੀ ਗੁਰਦੁਆਰੇ ਦੇ?
ਮੈਂ ਕਿਹਾ ਜੀ, ਮੈਂ ਕਿਹਾ ਜੀ, ਮੈਂ ਜਾ ਕੇ ਜਿਹੜੇ ਹੁਣੇ ਬੋਲ ਰਿਹਾ।
ਨਾ ਜੋਗੀ
ਹੂੰ
ਕਹਿੰਦਾ ਲਾਲਾ ਜੋਗੜਾ ਲੱਗਦਾ ਤੇਤੋਂ, ਮਾਮਾ ਲਾਉਣਾ ਜਾ ਕੇ ਜੋਰ ਤੇ ਦਿਖਾਉਣਾ ਜੋਰ ਲਾ ਕੇ।
ਹੂੰ ਹੂੰ
ਫਿਰ ਦੁਨੀਆ ਇਕੱਠੀ ਹੋ ਗਈ ਸਾਰੀ, ਫਿਰ ਉਹਨਾਂ ਦੀ ਕੁੱਟਮਾਰ ਕਰੀ। ਫਿਰ ਇੱਕ ਬੰਦੇ ਦੀ, ਇੱਕ ਬੰਦੇ ਦੀ ਹੋਈ, ਦੂਜੇ ਤੋਂ ਭੱਜ ਭੁੱਜ ਗਏ, ਇੱਕ ਦੇ ਚੜਿਆ ਬਸ, ਮੇਰਾ ਪਾਰ ਕੇ ਖੜੀ ਨਹੀਂ ਰੱਖਦੇ ਵੀ।
ਹੂੰ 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 ਹੂੰ
ਫਿਰ ਆ ਕੇ ਪੁਲਿਸ ਨੇ ਫੜੇ ਨੂੰ, ਪੁਲਿਸ ਲੈ ਗਈ ਚੱਕ ਨੂੰ।
ਹੂੰ ਬਾਬਾ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਗੁਰਦੁਆਰਾ ਦੇ ਮੁੱਖ ਸੇਵਾਦਾਰ ਹੋ, ਉਹ ਕਹਿੰਦੀ ਜੀ ਸਿੱਖੀ ਦਾ ਘਾਣ ਅ, ਕੀਤਾ ਜਾ ਰਿਹਾ ਸੀ, ਇੱਕ ਪਾਸੇ ਉਹ ਅ, ਕਿਰਤ ਕ- ਕਰਕੇ ਆਪਦਾ ਪਾਲਣ ਪੋਸ਼ਣ ਕਰਦੇ ਨੇ ਆਪਣੇ ਬੱਚਿਆਂ ਦਾ।
ਫਿਰ ਫਿਰ ਸਮਝ ਹਾਂ ਨਾ ਨਹੀਂ, ਉਹ ਉੱਥੇ ਉਹ ਰੋਟੀ ਖਾਂਦਾ ਸੀ, ਉਹਨੂੰ ਕਹਿੰਦੇ ਬੁਲਾ ਕੇ ਵੀ ਅਸੀਂ ਕੰਮ ਤੇ ਲਾਉਣੇ ਆ ਕਿਤੇ ਹੋਰ ਯਾਰ ਦਿੰਦੇ ਆ, ਜਾਂ ਪੈਸੇ ਧਾਰ ਕੇ ਫਿਰ ਜੋ ਅਸੀਂ ਕਹਿੰਦੇ ਕਿਸੇ ਪੰਚਾਇਤ ਨੂੰ ਬੁਲਾਉਂਦੇ, ਕਿਸੇ ਮੈਂਬਰ ਨੂੰ ਬੁਲਾਉਂਦੇ, ਕੋਈ ਸਰਪੰਚ ਨੂੰ ਬੁਲਾਉਂਦੇ, ਕਿਸੇ ਬੁਲਾਇਆ ਉਹਨੇ ਕੋਈ ਬੱਚੇ ਇਹਨਾਂ ਨੇ ਆ ਕੇ ਹੁਣ ਸਭ ਦੇ ਥੱਪੜ ਦੇ ਥੱਪੜ ਮਾਰਿਆ ਉਹਦੇ
ਤੈਨੂੰ ਵੀ ਹੋਰ ਰੁਜ਼ਗਾਰ ਦੇਣਾ
ਹੂੰ ਮਾੜੀ ਗੱਲ ਲੱਗੀ ਤੁਹਾਨੂੰ?
ਕੁੱਟਣ ਨਾਲ ਤੋਂ ਕੋਈ ਹੱਲ ਥੋੜਾ।
ਹੈ।
ਪ- ਪੂਰੇ ਪਿੰਡ ਨੂੰ ਗਲਤ ਲੱਗਿਆ ਵੀ ਗਲਤ?
ਬਾਕੀ ਲੱਗੀ ਜੀ ਬਹੁਤ ਜ਼ਿਆਦਾ ਗੱਲ ਸਾਰਾ ਪਿੰਡ ਖਾਣੂ ਸੌਣੀ ਦੱਸੇ ਜਨੇ ਜੀ,
ਜੀ, ਬਸ ਠੀਕ ਠੀਕ।
ਸਾਰਾ ਪਿੰਡ ਪੂਰਾ ਜ਼ੋਰ ਨਾਲ ਲੱਗਿਆ ਹੋਇਆ ਸੀ, ਕੱਲਾ ਕੰਮ ਨਹੀਂ ਜੇ ਜੋ ਸਾਰੀ ਭੱਜ ਗਏ, ਨਹੀਂ ਤਾਂ ਵਧਾ ਦੇ ਮਾਰ ਕੇ ਨਾ ਭੱਜ ਇਹਨਾਂ ਨੂੰ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਵੀਰ ਜੀ ਮੇਰਾ ਨਾਮ ਆ ਸ਼ੇਰੀ ਬਾਬਾ,
ਠੀਕ ਹੈ, ਪਟਿਆਲਾ।
ਭੱਟੀਵਾਲ ਕਲਾਂ ਦਾ ਵਸਿੰਦਾ ਵੀਰ ਜੀ ਮੈਂ।
ਠੀਕ ਹੈ, ਇੱਕ ਮੰਦਭਾਗੀ ਘਟਨਾ ਸਾਹਮਣੇ ਆਈ ਹੈ, ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਵੀਡੀਓ ਕਾਫੀ, ਅ, ਗੁਰਸਿੱਖ ਬਜ਼ੁਰਗ ਦੀ ਅ, ਕੁੱਟਮਾਰ ਕੀਤੀ ਜਾਂਦੀ ਹੈ।
ਹਾਂਜੀ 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 ਵੀਰ ਜੀ, ਇਹਨਾਂ ਨੇ ਕੁੱਟਿਆ, ਸਮਝਾਇਆ ਸਮਝਾਇਆ ਕੁਛ ਨਹੀਂ ਹੈਗਾ ਇਹਨਾਂ ਨੇ, ਕਿਉਂਕਿ ਸਮਝਾਉਂਦੇ ਹੁੰਦੇ ਨੇ ਗੁਰ ਗੁਰਸਿੱਖ ਬੰਦੇ, ਉਹ ਸਿੱਖ ਨਹੀਂ ਤੇ ਉਹ ਸ਼ਰਾਰਤੀ ਅਨਸਰ ਤੇ ਸੁੱਖੇ ਨਾਲ ਤੇ ਵੀਰ ਜੀ ਉਹ ਟਾਈਟ ਸੱਤ ਅੱਠ ਜਣੇ ਤੇ ਉਹਨਾਂ ਨੇ ਸਮਝਾਇਆ ਕੁਛ ਨਹੀਂ। ਉਹ ਆਏ, ਉਹਨਾਂ ਨੇ ਆ ਕੇ ਇਸ ਬਾਈ ਨੂੰ, ਦੁਕਾਨ ਵਾਲੇ ਨੂੰ ਫੜ ਕੇ ਕੁੱਟਿਆ ਤੇ ਇਹ ਗੱਲ ਉਹਨਾਂ ਵਾਸਤੇ ਸੋਹਣੀ ਨਹੀਂ ਹੈਗੀ ਤੇ ਉਹਨਾਂ ਨੇ ਬਹੁਤ ਘਟੀਆ ਮਾਹੌਲ ਕੀਤਾ ਵੀਰੇ। ਤੇ ਉਦੋਂ ਬਾਅਦ ਪਿੰਡ ਦੇ ਵਿੱਚ ਅਨਾਉਂਸਮੈਂਟ ਹੋ ਗਈ, ਨਗਰ ਇਕੱਠਾ ਹੋ ਗਿਆ ਤੇ ਉਹਨਾਂ ਦਾ ਫਿਰ ਵੀਰ ਜੀ ਕੁਟਾਪਾ ਚਾੜਿਆ ਪੂਰਾ ਰੱਜ ਕੇ।
ਫੁੱਲ ਡਾਂਗ ਪਰੇਡ ਹੋਈ ਵੀਰ ਜੀ ਉਹਨਾਂ ਦੀ, ਕਿਉਂਕਿ ਉਹ ਸਿੱਖ ਨਹੀਂ ਤੇ ਉਹਦਾ ਸੁੱਖੇ ਨਾਲ ਟਾਈਟ ਤੇ ਯਾਰ ਬਦ ਸਲੂਕੀਆਂ ਤੇ ਉਤਰੇ ਹੋਏ ਤੇ ਉਹ ਸਿੱਖੀ ਨਾਲ ਜੋੜਨ ਦੀ ਬਜਾਏ ਤੋੜ ਰਹੇ ਨੇ ਵੀਰੇ। ਇਹੋ ਜੇ ਨਾ ਘਟੀਆ ਸ਼ਰਾਰਤੀ ਅਨਸਰਾਂ ਦੇ ਨੱਥ ਪਾਉਣੀ ਚਾਹੀਦੀ ਆ, ਥਾਣੇ ਨੂੰ ਬਾਅਦ ਚ ਇਤਲਾਹ ਦੇਣੀ ਚਾਹੀਦੀ ਆ, ਪਹਿਲਾਂ ਇਹਨਾਂ ਦੀ ਡਾਂਗ ਪਰੇਡ ਆਪ ਕਰਨੀ ਚਾਹੀਦੀ ਹੈ ਤਾਂ ਕਿ ਇਹਨਾਂ ਨੂੰ ਪਤਾ ਲੱਗ ਸਕੇ।
ਆ ਵੀਰੇ ਨਾਈ ਦੀ ਦੁਕਾਨ ਆ ਮੁੰਡੇ ਦੀ, ਜਸਪਾਲ ਦੀ ਵਿਚਾਰੇ ਦੀ, ਵੀਹ ਪੱਚੀ ਸਾਲ ਹੋ ਗਏ ਇਹਨੂੰ ਕੰਮ ਕਰਦੇ ਨੂੰ। ਸਾਡਾ ਤਾਂ ਬਾਰ ਤੇ ਬਾਰ ਕੋਲੇ ਗੁਆਂਢ ਆ, ਅਸੀਂ ਤਾਂ ਕਦੇ ਇਹਦਾ ਮਾੜਾ ਚੰਗਾ ਕੁਛ ਦੇਖਿਆ ਨਹੀਂ। ਕਿਰਤ ਕਰਨ ਵਾਲਾ ਬੰਦਾ, ਚੱਲ ਜੇ ਗਲਤੀ ਤੀ ਤਾਂ ਮਾਫੀ ਮੰਗਵਾ ਕੇ ਤੋਂ ਦੁਕਾਨ ਚੁਕਾ ਦਿੰਦੇ ਦੀ।
ਹੂੰ
ਬਸ ਅਸੀਂ ਤਾਂ ਵੀਰੇ ਇਹੀ ਕਹਿਣੇ ਹੈਗੇ ਵੀ ਰੁਜ਼ਗਾਰ ਕਰਦਾ ਤੀ ਕਰ ਲੈਣ ਦਿੰਦੇ ਉਹਨੂੰ।
ਕਿਵੇਂ ਦੇਖਦੇ ਹੋ ਦੇਖਦੇ ਹੋ ਅਹ, ਨਿਹੰਗਾਂ ਵੱਲੋਂ ਜਿਹੜਾ ਵਰਤਾਵ ਕੀਤਾ ਗਿਆ ਉਸ ਗੁਰਸਿੱਖ ਬਜ਼ੁਰਗ ਦੇ ਨਾਲ, ਥੱਪੜ ਵੀ ਮਾਰੇ ਗਏ, ਵੀਡੀਓ ਵੀ ਵਾਇਰਲ ਕੀਤੀ ਗਈ?
ਉਹ ਵੀਰੇ ਅਸੀਂ ਤਾਂ ਕਹਿੰਦੇ ਵੀ ਭਾਈ ਮਾਫੀ ਮੰਗਵਾ ਲੈਂਦੇ ਉਹ ਤਾਂ ਵਿਚਾਰੇ ਤੋਂ, ਦੁਕਾਨ ਬੰਦ ਕਰਾ ਦਿੰਦੇ ਬਸ, ਉਹਦੀ ਗਲਤ ਨਾ ਕਰਦੇ ਉਹਦੇ ਨਾਲ।
ਹੂੰ ਹੁਣ ਦੁਕਾਨ ਕਿੰਨੇ ਸਮੇਂ ਤੋਂ ਬੰਦ ਹੈ ਜੀ ਉਹਨਾਂ ਦੀ?
ਦੁਕਾਨ ਤੇ ਵੀਰੇ ਇਹ ਅੱਗੇ ਵੀ ਕਿਡਨੀਆਂ ਦਾ ਮਰੀਜ਼ ਆ, ਦਵਾਈ ਦਵੂਈ ਲੈਣ ਜਾਂਦਾ ਵਿਚਾਰਾ, ਹਫ਼ਤੇ 'ਚ ਇੱਕ ਦੋ ਦਿਨ ਖੋਲ ਲੈਂਦਾ, ਕਦੇ ਨਾ ਵੀ ਖੋਲ ਲੈਂਦਾਗਾ। ਬਸ ਐਂ ਜੇ ਚੱਲਦਾ ਸੀ, ਕਦੇ ਖੋਲ ਲਈ ਕਦੇ ਨਾ ਖੋਲ ਲਈ।
ਹੂੰ ਕਿਵੇਂ ਦੇਖਦੇ ਹੋ ਇਸ ਘਟਨਾ ਨੂੰ ਤੁਸੀਂ?
ਘਟਨਾ ਤਾਂ ਵੀਰੇ ਫਿਰ ਹੁਣ ਆਏ ਤੀ ਵੀ ਐ ਨਜਾਇਜ਼ ਤੀ ਇਹ, ਹੁਣ ਐ ਕੁੱਟਣਾ ਤਾਂ ਗਲਤ ਸੀਗਾ, ਉਹ ਦੁਕਾਨ ਚਕਾ ਦਿੰਦੇ ਚੱਲ ਜੇ ਉਹਨੂੰ।
ਨਾ ਕਿਤੇ nihang ਅ, ਸਿੰਘ ਜਿਹੜੇ ਬਾਬੇ ਆਏ ਸੀਗੇ, ਉਹਨਾਂ ਵੱਲੋਂ ਇਹ ਵੀ ਖਦਸ਼ਾ ਜਤਾਇਆ ਗਿਆ ਸੀਗਾ ਵੀ ਵੀ ਇਦਾਂ ਇਹਨਾਂ ਨੂੰ ਨਹੀਂ ਕੰਮ ਕਰਨਾ ਚਾਹੀਦਾ, ਸਿੱਖੀ ਦਾ ਘਾਣ ਕੀਤਾ ਜਾ ਰਿਹਾ। ਵੀ ਕਿਵੇਂ ਦੇਖਦੇ ਹੋ?
ਵੀਰੇ ਚੱਲ ਜੇ ਉਹਨਾਂ ਨੂੰ ਗਲਤ ਲੱਗਦਾ ਤੀ ਵੀ ਸਿੱਖਿਆ ਹੋ ਕੇ ਵਾਲ ਕੱਟਣੇ ਤੀ ਤਾਂ ਮਾਫੀ ਮੰਗ ਕੇ ਦੁਕਾਨ ਚਕਾ ਦਿੰਦੇ ਬਸ ਉਹਦੀ।
ਹੂੰ ਹੱਥੋਂ ਪਾਈ ਤੇ ਨਹੀਂ ਆਉਣਾ ਸੀ।
ਹਾਂ, ਗ- ਹੱਥੋਂ ਪਾਈ ਕੁੱਟ ਕਟਾਪਾ ਗਲਤ ਸੀਗਾ। ਜੇ ਉਹਨੂੰ ਸਿੱਖੀ ਦਾ ਦੇ ਹਿਸਾਬ ਨਾਲ ਘਾਣ ਲੱਗਦਾ ਤੀ ਤਾਂ ਉਹਦੀ ਦੁਕਾਨ ਚਕਾ ਦਿੰਦੇ, ਮਾਫੀ ਮੰਗਵਾ ਕੇ ਦੁਕਾਨ ਚੱਕ ਦਿੰਦੇ।
ਪਾਲ ਜੀ, ਤੁਹਾਡੇ ਪਿੰਡ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇੱਕ ਅੰਮ੍ਰਿਤਧਾਰੀ ਅ, ਬਜ਼ੁਰਗ ਅ, ਜਿਹੜੇ ਕਿ ਕਟਿੰਗ ਕਰਕੇ ਆਪਦਾ ਗੁਜ਼ਾਰਾ ਕਰਦੇ ਸੀ, ਨਿਹੰਗ ਸਿੰਘਾਂ ਵੱਲੋਂ ਉਹਨਾਂ ਨਾਲ ਬਦਸਲੂਕੀ ਕੀਤੀ ਗਈ।
ਹਾਂਜੀ,
ਕੀ ਮਾਮਲਾ ਕੀ ਹੈ? ਵੀਡੀਓ ਵਾਇਰਲ ਹੋ ਰਹੀ ਹੈ।
ਮਾਮਲਾ ਇਹ ਸੀਗਾ ਜੀ, ਉਹ ਮਤਲਬ ਕਿ ਅੰਮ੍ਰਿਤ ਛਕਿਆ ਹੋਇਆ ਸੀ ਉਹਦਾ, ਪਹਿਲਾਂ ਉਹ ਇੱਦਾਂ ਹੀ ਕੰਮ ਕਰਦਾ ਸੀਗਾ।
ਅੱਛਾ।
ਚਲੋ ਉਸਨੇ ਅੰਮ੍ਰਿਤ ਛਕ ਲਿਆ, ਆਪਾਂ ਨੂੰ ਨਹੀਂ ਪਤਾ ਵੀ ਕਿਵੇਂ ਕੀ ਗੱਲਬਾਤ ਉਹਦੇ ਬਾਰੇ।
ਹੂੰ
ਚਲੋ ਕੰਮ ਕਰ ਰਿਹਾ ਉਹ ਸਾਡੇ ਪਿੰਡ ਪੰਜ ਛੇ ਸਾਲ ਤੋਂ ਪੁਰਾਣਾ।
ਪੰਜ ਛੇ ਸਾਲਾਂ ਤੋਂ ਕਟਿੰਗ ਕਰਦੇ ਸੀ ਉਹ?
ਹਾਂਜੀ, ਕਟਿੰਗ ਕਰਦਾ ਆਉਂਦਾ। ਹੁਣ ਉਹਦਾ ਦੋ ਕੁ ਸਾਲ ਹੋ ਗਏ ਤਕਰੀਬਨ ਅੰਮ੍ਰਿਤ ਛਕ ਲਿਆ ਸੀਗਾ ਤੇ ਆਪਦੇ ਬੱਚੇ ਪਾਲਦਾ ਸੀ, ਆਪਦਾ ਕੰਮ ਸੀ ਜਿਹੜਾ ਕਰਦਾ ਸੀ।
ਹੂੰ
ਅਚਾਨਕ ਨਿਹੰਗਾਂ ਦੀ ਟੀਮ ਆਉਂਦੀ ਹੈ ਚਾਰ ਪੰਜ ਇੱਕ ਗੱਡੀ ਦੇ ਵਿੱਚ ਤੇ ਉਹਦੇ ਨਾਲ ਕੋਈ ਗੱਲਬਾਤ ਨਹੀਂ ਕਰਦੇ, ਆ ਕੇ ਉਸ ਨੂੰ ਸਿੱਧਾ ਮਤਲਬ ਕਿ ਕੁੱਟਣ ਪੈ ਜਾਂਦੇ ਨੇਗੇ।
ਹੂੰ
ਜਦ ਕਿ ਨਿਹੰਗਾਂ ਦਾ ਹੱਕ ਬਣਦਾ ਸੀ ਪਿੰਡ ਦੀ ਪੰਚਾਇਤ ਦੇ ਕੋਲ ਜਾ ਕੇ ਵੀ ਤੁਹਾਡੇ ਪਿੰਡ ਦੇ ਵਿੱਚ ਆਹ ਪ੍ਰੋਬਲਮ ਹੈ ਵੀ ਇਹਦਾ ਹੱਲ ਕਰੋ, ਜਾਂ ਇਹਦੀ ਦੁਕਾਨ ਬੰਦ ਕਰਾਓ, ਚਾਹੇ ਇਹਨੂੰ ਮਤਲਬ ਕਿ ਕਹੋ ਵੀ ਤੂੰ ਆਪਦਾ ਦੁਕਾਨਦਾਰੀ ਕਰ ਲੈ, ਧਰਮ ਵਾਲੇ ਪਾਸੇ ਪਿੱਛੇ ਹਟੇ, ਵੀ ਇੱਕ ਪੱਖ ਕਰਨਾ ਜੀ। ਜੇ ਪੰਚਾਇਤ ਨਾ ਮੰਨਦੀ ਤਾਂ ਮਤਲਬ ਕਿ ਪੁਲਿਸ ਪ੍ਰਸ਼ਾਸਨ ਦੇ ਕੋਲ ਜਾਂਦੇ ਜਾਂ ਆਪਦੀ ਗੁਰਦੁਆਰੇ ਦੀ ਜਥੇਬੰਦੀ ਕੋਲ ਜਾਂਦੇ। ਉਹਨਾਂ ਨੇ ਅਚਾਨਕ ਆ ਕੇ ਉਹਦੇ ਉੱਤੇ ਜਿਹੜਾ ਹੈਗਾ ਸੀ ਹਮਲਾ ਕਰਤਾ। ਉਸ ਤੋਂ ਬਾਅਦ ਪਿੰਡ ਦੇ ਲੋਕ ਇਕੱਠੇ ਹੋਏ ਤੇ ਲੋਕਾਂ ਦੇ ਵਿੱਚ ਔਰ ਨਿਹੰਗਾਂ ਦੇ ਵਿੱਚ ਆਪ ਚ ਬਹੁਤ ਫਿਰ ਝੜਪ ਵਧੀ ਅੱਗੇ। ਉਸ ਤੋਂ ਬਾਅਦ ਲੋਕਾਂ ਨੇ ਵੀ ਉਹ ਨਿਹੰਗਾਂ ਨੂੰ ਫੜ ਕੇ ਗੁਰੂ ਘਰ ਦੇ ਵਿੱਚ ਲੈ ਗਏ। ਫਿਰ ਉੱਥੇ ਪੁਲਿਸ ਆਈ, ਪੁਲਿਸ ਨੇ ਚਲੋ ਕੋਈ ਫੈਸਲਾ ਲੈਤਾ ਪੰਚਾਇਤ ਦੇ ਨਾਲ ਗਿੱਟ ਪਿੱਟ ਕਰਕੇ ਤੇ ਨਿਹੰਗਾਂ ਨੂੰ ਉਰੋਂ ਲੈ ਗਏ ਸੀ ਗੱਡੀ ਦੇ ਵਿੱਚ।
ਵੀਡੀਓ ਵਿੱਚ ਦੇਖ ਰਹੇ nihang ਸਿੰਘਾਂ ਨਾਲ ਵੀ ਹੱਥੋਂ ਪਾਈ ਹੁੰਦੇ ਹੋਏ ਨਜ਼ਰ ਆ ਰਹੇ ਨੇ ਪਿੰਡ ਵਾਸੀ, ਕਾਫੀ ਕ- ਮਾਮਲਾ ਵੱਧ ਗਿਆ ਸੀਗਾ।
ਹਾਂਜੀ, ਫਿਰ ਉਹ ਜਦੋਂ ਥੋੜਾ ਥੋੜਾ ਕੁਝ ਉੱਚੇ ਸ਼ਬਦਾਂ ਦੇ ਵਿੱਚ ਕਹਿਣ ਲੱਗੇ ਕਿ ਕੌਣ ਗੁਰਦੁਆਰੇ ਦਾ ਪ੍ਰਧਾਨ ਹੈ, ਇਦਾਂ ਦੇ ਲਫ਼ਜ਼ ਕੁਝ ਬੋਲੇ ਉਹਨਾਂ ਨੇ ਗੱਲਾਂ ਬਾਤਾਂ, ਤਾਂ ਫਿਰ ਲੋਕਾਂ ਨੂੰ ਵੀ ਗੁੱਸਾ ਆ ਗਿਆ ਵੀ ਯਾਰ ਕਿਤੇ ਨਾ ਕਿਤੇ ਵੀ ਪਿੰਡ ਦੀ ਬੇਇੱਜ਼ਤੀ ਹੈ ਜਦੋਂ ਇਹ ਗੁਰੂ ਘਰ ਦੇ ਗ੍ਰੰਥੀ ਨਾਲੇ ਮਤਲਬ ਕਿ ਇਦਾਂ ਬਦਸਲੂਕੀ ਨਾਲ ਗੱਲ ਕਰਦੇ ਨੇਗੇ।
ਕਿਵੇਂ ਦੇਖਦੇ ਹੋ ਵੀ ਅਹ, ਸਮਝਾਇਆ ਵੀ ਜਾ ਸਕਦਾ ਸੀ ਉਹਨਾਂ ਨੂੰ ਪਿਆਰ ਨਾਲ?
ਸਮਝਿਆ? ਹਾਂਜੀ, ਮਸਲੇ ਸਾਰੇ ਹੱਲ ਹੋ ਜਾਂਦੇ ਨੇ, ਦੁਨੀਆ ਤੇ ਇਹੋ ਜਿਹਾ ਕੋਈ ਮਸਲਾ ਨਹੀਂ ਵੀ ਜਿਹਦਾ ਕੋਈ ਜਵਾਬ ਜਾਂ ਕੋਈ ਹੱਲ ਨਾ ਹੋਵੇ, ਹੱਲ ਸਾਰੇ ਹੋ ਜਾਂਦੇ ਨੇ, ਪਰ ਉਹਨਾਂ ਦਾ ਦਾ ਤਰੀਕਾ ਸਹੀ ਨਹੀਂ ਸੀਗਾ। ਉਹ ਪਹਿਲਾਂ ਪਿੰਡ ਦੀ ਪੰਚਾਇਤ ਕੋਲੇ ਜਾਂਦੇ ਜਾਂ ਫਿਰ ਉਹ ਪੁਲਿਸ ਪ੍ਰਸ਼ਾਸਨ ਕੋਲੇ ਜਾਂਦੇ ਜਾਂ ਪਿੰਡ ਦਾ ਇੱਕ ਇਕੱਠ ਰੱਖਦੇ ਸਾਂਝਾ ਵੀ ਭਾਈ ਅਸੀਂ ਸਾਨੂੰ ਇਹ ਸਾਡੇ ਧਰਮ ਦਾ ਬੰਦਾ ਇਹ ਕੰਮ ਨਹੀਂ ਕਰ ਸਕਦਾ, ਫਿਰ ਉਹਦਾ ਹੱਲ ਹੋ ਸਕਦਾ ਸੀ। ਪਰ ਉਹਨਾਂ ਨੇ ਉਹ ਤਰੀਕੇ ਨਾਲ, ਰੀਜਨਲ ਤਰੀਕੇ ਨਾਲ ਨਹੀਂ ਕੀਤਾ ਵੀ ਜਿਹੜਾ ਉਹਨਾਂ ਨੇ ਤਰੀਕਾ ਵਰਤਿਆ ਉਹ ਗਲਤ ਸੀਗਾ।
ਫਿਰ ਕਿਵੇਂ ਮਾਮਲਾ ਠੰਡੇ ਬਸਤੇ ਕਿਵੇਂ ਪਿਆ? ਕੋਈ ਪੁਲਿਸ ਕੰਪਲੇਂਟ ਕੀਤੀ ਕਿਸੇ ਧਿਰ ਵੱਲੋਂ?
ਤੇ ਉੱਥੇ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਸਾਰੇ ਪਿੰਡ ਦਾ ਇਕੱਠ ਹੋ ਗਿਆ ਸੀ, ਉਰੇ ਵੀ ਪੂਰਾ ਇਕੱਠ ਹੋ ਗਿਆ ਸੀਗਾ, ਤੇ ਉਹ ਜਦੋਂ ਗੁਰਦੁਆਰੇ ਬਾਬਾ ਜੀ ਉਰੇ ਆਏ, ਉਹ ਕਹਿਣ ਲੱਗਾ ਭਾਈ ਚਲੋ ਇਹਦਾ ਰੁਜ਼ਗਾਰ ਹੈ ਵੀ ਆਪਾਂ ਟਕਾਈ ਨਾਲ ਗੱਲ ਕਰ ਲਓ। ਉਹ ਕਹਿਣ ਲੱਗੇ ਵੀ ਤੂੰ ਪ੍ਰਧਾਨ ਕੌਣ ਹੁੰਨਾ, ਐ ਹੁੰਨਾ, ਬਹੁਤ ਕੁਛ ਉੱਦਾਂ ਮੰਨ ਕੇ ਉੱਚੀ ਆਵਾਜ਼ ਦੇ ਵਿੱਚ ਗੱਲ ਕਰਦੇ ਤੇ ਬਾਬਾ ਜੀ ਕਹਿੰਦੇ ਅਸੀਂ ਅਨਾਉਂਸਮੈਂਟ ਕਰਕੇ ਆਉਂਦੇ ਹਾਂ ਤੇ ਤੁਸੀਂ ਉਰੀ ਰੁਕਿਓ। ਬਾਬਾ ਜੀ ਨੇ ਜਾ ਕੇ ਅਨਾਉਂਸਮੈਂਟ ਕਰੀ ਵੀ ਭਾਈ ਪਿੰਡ ਦੇ ਵਿੱਚ ਆਹ ਗੱਲ ਹੋਈ ਹੈ। ਲੋਕ ਇੱਕੋ ਦਮ ਖੇਤਾਂ 'ਚ ਦੀ ਜੋ ਵੀ ਜਿੱਥੇ ਹੈਗੇ ਸੀ ਉਹ ਆ ਕੇ ਇਕੱਠੇ ਹੋ ਗਏ। ਉਦੋਂ ਬਾਅਦ ਲੋ- ਲੋਕਾਂ ਦਾ ਇਕੱਠ ਦੇਖ ਕੇ ਜਿਹੜੇ ਨਿਹੰਗ ਸੀ ਉਹ ਕਿਤੇ ਨਾ ਕਿਤੇ ਫਿੱਕੇ ਪੈ ਗਏ, ਉਹਨਾਂ ਦੇ ਮਨ 'ਚ ਡਰ ਹੋ ਗਿਆ ਵੀ ਉਹ ਆਪਾਂ ਨੂੰ ਖਤਰਾ ਮਹਿਸੂਸ ਹੈ, ਉਹ ਭੱਜਣ ਲੱਗੇ ਤੇ ਫਿਰ ਲੋਕਾਂ ਨੇ ਮੰਨ ਕੇ ਫੜ ਲਏ, ਫੜ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਲੈ ਗਏ। ਚਲੋ ਹੋ ਗਈ ਥੋੜੀ ਬਹੁਤੀ ਜਿਹੜੀ ਹੁੰਦੀ ਹੈ ਹਨਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਛਿੱਤਰ ਪਰੇਡ ਵਾਲੀ ਗੱਲ ਵੀ। ਉਸ ਤੋਂ ਬਾਅਦ ਪੁਲਿਸ ਆਈ, ਗੱਡੀ ਉਹਨਾਂ ਨੂੰ ਲੈ ਗਈ ਤੇ ਉਸ ਤੋਂ ਬਾਅਦ ਥਾਣੇ ਜਾ ਕੇ ਪੰਚਾਇਤ ਨਾਲ ਹੀ ਜੋ ਗੱਲਬਾਤ ਹੋਈ ਹੈ ਸਰਪੰਚ ਸਾਹਿਬ, ਹਾਂਜੀ, ਉਹਨਾਂ ਨਾਲ ਹੀ ਕੋਈ ਸੈਟਿੰਗ ਹੋਈ ਹੈ।
ਰਜਾਮੰਦੀ ਹੋ ਗਈ।
ਵੀਡੀਓ ਦੀ ਵੀ ਵੀਡੀਓ ਜਿਹੜੀਆਂ ਬਣੀਆਂ ਨੇ ਪਿੰਡ 'ਚ ਉਧਰ ਉਧਰ ਹੀ ਨਹੀਂ ਪਾਉਣੀਆਂ, ਪਰ ਇਹ ਜਿਹੜੀ ਵੀਡੀਓ ਸੀ ਉਹ ਪਹਿਲ ਦੇ ਤੌਰ ਤੇ ਨਿਹੰਗਾਂ ਨੇ ਆਪਣੇ ਪੇਜ ਤੇ ਪਾ ਦਿੱਤੀ।
ਠੀਕ।
ਹਾਂਜੀ,
ਕਿਵੇਂ ਦੇਖਦੇ ਹੋ ਤੁਹਾਡੇ ਪਿੰਡ 'ਚ ਇਹ ਘਟਨਾ ਵਾਪਰੀ ਹੈ?
ਬਹੁਤ ਮੰਦਭਾਗੀ ਘਟਨਾ ਜੀ, ਬਹੁਤ ਮਾੜਾ ਕੰਮ ਹੈਗਾ। ਕੋਈ ਗਰੀਬ ਆਪਦਾ ਰੁਜ਼ਗਾਰ ਕਰ ਰਹੀ, ਪਰ ਉਹਨੂੰ ਕੋਈ ਤਰੀਕੇ ਨਾਲ ਸਮਝਾਉਂਦੇ, ਚਾਹ ਉਹਨੂੰ ਕੋਈ ਸੇਵਾ ਦਿੰਦੇ ਗੁਰੂ ਘਰ ਦੀ ਵੀ ਭਾਈ ਅਸੀਂ ਤੈਨੂੰ ਦਸ ਹਜ਼ਾਰ, ਅੱਠ ਹਜ਼ਾਰ, ਪੰਜ ਹਜ਼ਾਰ ਕੁਛ ਵੀ ਤੈਨੂੰ ਤਨਖਾਹ ਦੇ ਦਿਆਂਗੇ, ਤੂੰ ਗੁਰੂ ਘਰ ਦੇ ਵਿੱਚ ਸੇਵਾ ਕਰ, ਇਹ ਕੰਮ ਨੂੰ ਛੱਡ ਦੇ, ਹਨਾ। ਕੋਈ ਉਹ ਤਰੀਕਾ ਸੀ ਕੋਈ ਮਤਲਬ ਕਿ ਗੱਲ ਕਰਨ ਦਾ ਵੀ, ਪਰ ਉਹ ਤਰੀਕਾ ਉਹਨਾਂ ਤੋਂ ਨਹੀਂ ਵਰਤਿਆ ਉਹਨਾਂ ਨੇ।
ਆਰਥਿਕ ਤੌਰ ਤੇ ਇਹ ਜਿਹੜੇ ਅ, ਅ, ਬਜ਼ੁਰਗ ਗੁਰਸਿੱਖ ਨੇ, ਇਹ ਕਿ- ਕਿੰਨੀ ਕੁ ਇਹਨਾਂ ਦੀ ਸਥਿਤੀ ਉਹ ਹੈ?
ਇਹ ਜਸਪਾਲ ਸਿੰਘ ਮਿੰਟੂ, ਉਰੇ ਮਿੰਟੂ ਕਹਿੰਦੇ ਸੀ ਪਿੰਡ 'ਚ ਪਿਆਰ ਦੇ ਵਿੱਚ ਉਹਨੂੰ, ਨਾਮ ਪੱਕਾ ਜਸਪਾਲ ਸਿੰਘ ਹੈਗਾ ਇਹਨਾਂ ਦਾ। ਇਹਦਾ ਵਿਚਾਰੇ ਦਾ ਇੱਕ ਭਰਾ ਪਹਿਲਾਂ ਪਿੱਛੇ ਗੁਜ਼ਰ ਗਿਆ ਸੀਗਾ। ਇਹ ਹੁਣ ਸਾਰਾ ਖਰਚਾ ਜਿਹੜਾ ਦੋਵੇਂ ਪਰਿਵਾਰਾਂ ਦਾ ਮਤਲਬ ਕਿ ਇਹੀ ਕਰ ਰਹੇਗਾ, ਮਤਲਬ ਕਿ ਇਹੀ ਤੀ ਮੇਨ ਘਰ ਦੇ ਵਿੱਚ ਦੋਨੇ ਫੈਮਲੀਆਂ ਦੇ ਵਿੱਚ ਵੀ। ਠੀਕ ਸੀ ਜੀ, ਬੰਦਾ ਵਿਚਾਰਾ ਸਵੇਰੇ ਆਉਂਦਾ ਸੀ, ਰੋਟੀਆਂ ਲੈ ਕੇ ਆਉਂਦਾ ਕਤੂਰੇ ਨੂੰ ਪਾ ਕੇ, ਬੜਾ ਦਾਨੀ ਬੰਦਾ ਸੀਗਾ ਜੀ। ਐਦਾਂ ਦੀ ਕੋਈ ਗੱਲ ਨਹੀਂ, ਗੁਰੂ ਘਰ ਸੇਵਾ ਕਰਦਾ ਸੀ, ਐਦਾਂ ਦੀ ਕੋਈ ਉਹ ਨਹੀਂ ਹੈਗੀ।